ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਬੱਤੀਵਾਂ ਜਨਮ ਦਿਹਾੜਾ ਪੂਰੇ ਦੇਸ਼ ਦੇ ਵਿੱਚ ਜਿੱਥੇ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਇਸ ਮੌਕੇ Punjab National Bank S C S T wing Amritsar ਦੇ ਜ਼ੋਨਲ ਦਫ਼ਤਰ ਰਣਜੀਤ ਐਵਨਿਊ ਵਿਖੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਬੱਤੀਵਾਂ ਜਨਮ ਦਿਹਾੜਾ ਕੇਕ ਕੱਟ ਕੇ ਮਨਾਇਆ ਗਿਆ ਸੀ। ਇਸ ਮੌਕੇ Excise Assistant Commissioner Navjeet Singh, Superintendent of Police Gurpratap Singh Sahota ਅਤੇ Punjab ਨੈਸ਼ਨਲ ਬੈਂਕ ਦੇ ਜ਼ੋਨਲ ਮੈਨੇਜਰ ਸ਼੍ਰੀ ਪਵਨ ਗੋਇਲ ਨੇ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ ਅਤੇ ਇਸ ਮੌਕੇ ਨੈਸ਼ਨਲ ਬੈਂਕ ਐਸੋਸੀਏਸ਼ਨ ਦੇ ਪ੍ਰਧਾਨ ਜਸਮੀਤ ਸਿੰਘ ਗਿੱਲ ਦੇ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਸਾਨੂੰ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਿਧਾਂਤਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਪ੍ਰੇਰਣਾ ਲੈਣੀ ਚਾਹੀਦੀ ਹੈ।
ਮੈਂ ਪ੍ਰਵੀਨ ਗੋਇਲ, ਜ਼ੋਨਲ ਮੈਨੇਜਰ, ਪੀਐਨਬੀ ਅੰਮ੍ਰਿਤਸਰ। ਅੱਜ ਦਾ ਜੋ ਫੰਕਸ਼ਨ ਸੀਗਾ, ਇਹ Punjab National Bank S C S T Welfare Association Amritsar unit ਦੁਆਰਾ ਮਨਾਇਆ ਗਿਆ। ਇਹ 'ਚ ਡਾਕਟਰ ਭੀਮ ਰਾਵ ਅੰਬੇਡਕਰ ਦਾ ਇੱਕ ਸੌ ਬੱਤੀ ਸੈਕਿੰਡ ਬਰਥ ਐਨੀਵਰਸਰੀ ਤੇ ਜੋ ਉਹਨਾਂ ਦੀ ਸਿੱਖਿਆਵਾਂ ਸੀਗੀਆਂ, ਉਹ ਪਬਲਿਕ ਨੂੰ ਦੱਸਿਆ ਗਿਆ ਔਰ ਲਗਭਗ ਇੱਥੇ ਸਾਡੇ ਕੋਲ ਸੌ ਤੋਂ ਲੈ ਕੇ ਇੱਕ ਸੌ ਦਸ ਲੋਕ ਇਕੱਠੇ ਸੀਗੇ। ਉਹ ਸਾਰਿਆਂ ਨੇ ਕਮਿਟਮੈਂਟ ਕੀਤਾ ਹੈ ਕਿ ਜਿਹੜੇ ਡਾਕਟਰ ਭੀਮ ਰਾਵ ਅੰਬੇਡਕਰ ਬਾਬਾ ਸਾਹਿਬ ਦੀ ਸਿੱਖਿਆਵਾਂ ਸੀ, ਉਹਨੂੰ ਆਪਦੀ ਲਾਈਫ 'ਚ ਅਸੀਂ ਲੈ ਕੇ ਆਵਾਂਗੇ ਤੇ ਕੋਈ ਵੀ ਜੋ ਸੁਸਾਇਟੀ ਵਾਸਤੇ ਹੈਲਪ ਦੀ ਜ਼ਰੂਰਤ ਹੈ, ਅਪਲਿਫਟਮੈਂਟ ਵਾਸਤੇ, ਇਨਜਸਟਿਸ ਕਿਸੇ ਨਾਲ ਨਾ ਹੋਵੇ, ਇਕੁਅਲਿਟੀ ਸਭ ਨਾਲ ਹੋਵੇ, ਇਹ ਚੀਜ਼ਾਂ ਦਾ ਪ੍ਰਣ ਲੈ ਕੇ ਸਾਰੇ ਲੋਕ ਇੱਥੋਂ ਗਏ ਹੈ। ਤਾਂ ਕੁਛ ਨਾ ਕੁਛ ਇਸ 'ਚ ਕੀ ਹੈ ਕਿ ਜਦੋਂ ਅਸੀਂ ਮੰਨ ਲਓ ਬਰਥ ਐਨੀਵਰਸਰੀ ਮਨਾ ਰਹੇ ਹਾਂ, ਤਾਂ ਉਹਦਾ ਸੁਧਾਰ ਮਿਲੇਗਾ ਸੁਸਾਇਟੀ ਨੂੰ। ਇਹ ਸਭ ਤੋਂ ਵੱਡਾ ਐਸਾ ਯੋਗਦਾਨ ਹੈ ਜਿਹੜਾ ਅੱਜ ਇਹਨਾਂ ਨੇ। ਫਿਰ I again thank you S C S T Welfare Association, ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। Thank you.
ਮੈਂ ਮੈਂ ਨਵਜੀਤ ਸਿੰਘ, ਅਸਿਸਟੈਂਟ ਕਮਿਸ਼ਨਰ ਐਕਸਾਈਜ਼, ਅੰਮ੍ਰਿਤਸਰ range, ਸਾਰਿਆਂ ਨੂੰ ਵਿਸਾਖੀ ਦੇ ਦਿਹਾੜੇ ਤੇ ਸ਼ੁਭ ਕਾਮਨਾਵਾਂ ਭੇਟ ਕਰਦਾ ਵਾਂ।
ਜੀ ਸਰ, ਆਪਣਾ ਨਾਮ?
ਅੱਜ ਅਸੀਂ ਸਾਰੇ ਇੱਥੇ ਅੰਬੇਦਕਰ ਸਾਹਿਬ ਦਾ ਜਨਮ ਦਿਵਸ ਮਨਾਉਣ ਵਾਸਤੇ ਇਕੱਤਰ ਹੋਏ ਤੇ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰਾਂਗੇ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ। ਨਾਲ ਹੀ ਜਿਹੜਾ ਜਲਿਆਂ ਵਾਲੇ ਬਾਗ ਦੇ ਸਾਕੇ ਦੇ ਸ਼ਹੀਦਾਂ ਨੂੰ ਸਜਦਾ ਕਰਦਾ। ਧੰਨਵਾਦ ਬਹੁਤ ਬਹੁਤ।
ਅ, ਜੀ, ਅੱਜ ਦਾ ਇਹ ਮੁਬਾਰਕ ਦਿਵਸ, ਜਿਹਦੇ ਵਿੱਚ Punjab National Bank S C S T Welfare Association ਵੱਲੋਂ ਸਾਨੂੰ ਇਨਵੀਟੇਸ਼ਨ ਸੀਗਾ ਕਿ ਅਸੀਂ ਇਸ ਅ, ਜਿਹੜਾ ਫੰਕਸ਼ਨ ਆ ਉਹਦਾ ਹਿੱਸਾ ਬਣੀਏ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਬੱਤੀ ਸੈਕਿੰਡ ਜਿਹੜਾ ਬਰਥ ਐਨੀਵਰਸਰੀ ਹੈ, ਉਹਨੂੰ ਇਹ ਸਮਰਪਿਤ ਹੈ ਅੱਜ ਪ੍ਰੋਗਰਾਮ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਦਿੱਤੀ ਹੋਈ ਸਮਾਜ ਨੂੰ ਜਿਹੜੇ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਨੇ, ਉਹ ਸਾਰਿਆਂ ਨੂੰ ਯਾਦ ਕੀਤਾ ਗਿਆ ਤੇ ਪ੍ਰਣ ਕੀਤਾ ਗਿਆ ਕਿ ਅਸੀਂ ਉਹਨਾਂ ਵੱਲੋਂ ਦਿੱਤੀ ਹੋਈ ਜਿਹੜੀ ਸੇਧ ਹੈ, ਉਹਦੇ ਉੱਤੇ ਚੱਲਦੇ ਹੋਏ ਆਪਣੇ ਸਮਾਜ ਦੇ ਵਿੱਚ ਅੱਗੇ ਕੰਮ ਵਧਾਵਾਂਗੇ, ਅੱਗੇ ਕੰਮ ਕਰਾਂਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਵਾਂਗੇ।
ਸਰ, ਅਜੇ ਵੀ ਬਹੁਤ ਥਾਵਾਂ ਦੇ ਜਿਹੜੇ ਜਾਤੀ ਵਿਤਕਰੇ ਹੁੰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਹੈ?
ਜੀ, ਨੋ ਡਾਊਟ ਤੁਹਾਡੀ ਅ, ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਕਿ ਕਈ ਥਾਵਾਂ ਦੇ ਵਿੱਚ ਅੱਜ ਵੀ ਅ, ਜਿਹੜੇ ਜਾਤੀ ਅ, ਤੌਰ ਤੇ ਵਿਤਕਰੇ ਆ ਜਿਹੜੇ ਦੇਖੇ ਜਾਂਦੇ ਨੇ, ਬਟ ਉਹ ਇਸੇ ਚੀਜ਼ਾਂ ਨੂੰ ਕਾਊਂਟਰ ਕਰਨ ਦੇ ਲਈ ਜਿੱਦਾਂ Punjab ਨੈਸ਼ਨਲ ਬੈਂਕ ਦੇ ਵਿੱਚ ਇੱਕ ਐਸੋਸੀਏਸ਼ਨ ਬਣੀ ਹੋਈ ਹੈ। ਇਹਨਾਂ ਦੇ ਜ਼ੋਨਲ ਹੈੱਡ ਸਾਹਿਬ ਨੇ ਹੁਣੇ ਦੱਸਿਆ ਕਿ ਮੈਂ ਬਤੌਰ ਹੈੱਡ ਆਫ the family ਅਗਰ ਕਿਤੇ ਵੀ ਇਹਨਾਂ ਦੇ ਧਿਆਨ ਵਿੱਚ ਇਹੋ ਜਿਹੀ ਗੱਲ ਆਉਂਦੀ ਹੈ ਤੇ ਉਹਦਾ ਤੁਰੰਤ ਜਿਹੜੀ ਰੈਮੀਡੀਅਲ ਮੈਜਰਸ ਨੇ ਉਹ ਅਡਾਪਟ ਕੀਤੇ ਜਾਂਦੇ ਨੇ। ਇੱਦਾਂ ਹੀ ਮੈਂ ਬਾਕੀ ਸਮਾਜ ਨੂੰ ਦੱਸਣਾ ਚਾਹੁੰਦਾ ਕਿ ਅਗਰ ਕਿਤੇ ਵੀ ਸਮਾਜ ਵਿੱਚ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਤੇ ਉਹਦੇ ਲਈ ਸਾਡੇ ਡਿਸਟ੍ਰਿਕਟ ਵਿੱਚ ਪੁਲਿਸ ਹੈ, ਸਿਵਲ ਅਥਾਰਟੀਜ਼ ਨੇ, ਡੀਸੀ ਆਫਿਸ ਨੇ, ਸੋ ਇਮੀਡੀਏਟਲੀ ਇਹੋ ਜਿਹੀ ਗੱਲ ਰਿਪੋਰਟ ਕਰਨ। ਅਸੀਂ ਅੱਜ ਦੀ ਡੇਟ ਵਿੱਚ ਟਵੰਟੀ ਫਸਟ ਸੈਂਚੁਰੀ ਵਿੱਚ ਹੈ, ਅ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਦਿੱਤੀ ਹੋਈ ਸੇਧ ਦੇ ਉੱਤੇ ਚੱਲੀਏ ਤਾਂ ਇਕੁਐਲਿਟੀ ਵਿੱਚ ਬਿਲੀਵ ਕੀਤਾ ਗਿਆ। ਸਾਡੇ ਧਰਮ ਦੇ ਵਿੱਚ, ਸਿੱਖੀ ਦੇ ਵਿੱਚ ਇਕੁਐਲਿਟੀ ਦੇ ਵਿੱਚ ਬਿਲੀਵ ਕੀਤਾ ਗਿਆ। ਅੱਜ ਵਿਸਾਖੀ ਦੇ ਦਿਹਾੜੇ ਦੇ ਉੱਤੇ ਜਦੋਂ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਜਾ ਕੇ ਜਿਹੜਾ ਅ, ਸਾਰੇ ਅ, ਅੰਮ੍ਰਿਤ ਛਕਾ ਕੇ ਸਾਰਿਆਂ ਨੂੰ ਇੱਕ ਹੋ- ਜਿਹੜਾ ਹੋਣ ਦਾ ਉਪਦੇਸ਼ ਦਿੱਤਾ, ਤੇ ਇਹ ਜਿਹੜੇ ਜਦੋਂ ਸਾਡੇ ਸਾਰੇ ਸਿਧਾਂਤ ਇਸ ਗੱਲ ਦੇ ਵਿੱਚ ਬਲੀਵ ਕਰਦੇ ਨੇ ਕਿ ਹਾਂ, ਅਸੀਂ ਸਾਰੇ ਇੱਕ ਹਾਂ, ਤੇ ਫਿਰ ਅੱਜ ਦੀ ਡੇਟ ਵਿੱਚ ਕਿਤੇ ਵੀ ਇਹ ਵਿਤਕਰਾ ਨਹੀਂ ਹੋਣਾ ਚਾਹੀਦਾ, ਤੇ ਜੇਕਰ ਕਿਤੇ ਹੁੰਦਾ ਹੈ ਤੇ ਉਹਦੀ ਕੰਸਰਨਡ ਅਥਾਰਟੀਜ਼ ਨੂੰ ਉਹਦੇ ਬਾਰੇ ਜਾਣੂ ਕਰਾਇਆ ਜਾਵੇ। ਅ, ਸਾਡੇ ਕੋਲ ਇਨਫ ਜਿਹੜੇ ਕਾਨੂੰਨ ਐਂਡ ਰਿਸੋਰਸਸ ਹੈਗੇ ਨੇ ਕਿ ਅਸੀਂ ਇਸ ਵਿਤਕਰੇ ਨੂੰ ਜਿਹੜਾ ਕਾਊਂਟਰ ਕਰੀਏ ਤੇ ਸਾਰਾ ਸਮਾਜ ਜਿਹੜਾ ਹੈਗਾ ਇੱਕ ਹੋ ਕੇ ਚੱਲੇ।
ਠੀਕ ਹੈ, ਧੰਨਵਾਦ।
Thank you, thank you.
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।